ਸੀਆਈਏ ਸਟਾਫ ਕਪੂਰਥਲਾ ਵੱਲੋਂ ਲੁੱਟ-ਖੋਹ ਕਰਨ ਵਾਲੇ ਅੰਤਰ ਜ਼ਿਲ੍ਹਾ ਗੈਂਗਸਟਰ ਦਾ ਪਰਦਾਫਾਸ਼। ਖੋਹ ਕੀਤੇ ਮੋਬਾਈਲ ਕੀਤੇ ਬਰਾਮਦ, ਸਵਿਫਟ ਗੱਡੀ ਕੀਤੀ ਬਰਾਮਦ, ਦੇਸੀ ਪਿਸਟਲ ਤੇ ਖਿਲੌਣਾ ਪਿਸਟਲ ਸਮੇਤ ਇੱਕ ਮੁਜਰਮ ਨੂੰ ਕੀਤਾ ਕਾਬੂ। ਪੁੱਛਗਿੱਛ ਦੌਰਾਨ ਕਈ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਗੱਲ ਕਬੂਲ ਕੀਤੀ ਹੈ। ਫੜੇ ਗਏ ਆਰੋਪੀਆਂ ਨੂੰ ਜਲਦ ਹੀ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਤੇ ਲਿਜਾ ਕੇ ਪੁੱਛਗਿੱਛ ਕੀਤੀ ਜਾ ਸਕਦੀ ਹੈ। ਆਰੋਪੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਇਸ ਨਾਲ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਕਪੂਰਥਲਾ ਤੋਂ ਨਰੇਸ਼ ਖੋਸਲਾ ਤੇ ਸਾਜਨ ਖੋਸਲਾ ਦੀ ਖਾਸ ਰਿਪੋਰਟ।
ਸਰ, ਅੱਜ ਇੱਕ ਇੰਟਰ ਡਿਸਟ੍ਰਿਕਟ ਗੈਂਗ ਦੇ ਬੰਦੇ ਨੂੰ ਫੜਿਆ, ਜਿਹੜਾ ਕਿ ਕਈ ਜ਼ਿਲ੍ਹਿਆਂ 'ਚ ਖੋਹਾਂ, ਲੁੱਟਾਂ ਖੋਹਾਂ ਕਰਦਾ ਸੀ, ਉਹਦੇ ਬਾਰੇ ਕੀ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਸ਼੍ਰੀ ਗੌਰਵ ਤੂਰਾ ਜੀ ਐਸਐਸਪੀ ਕਪੂਰਥਲਾ ਵੱਲੋਂ ਸਮਾਜ ਵਿਰੋਧੀ ਅਨਸਰਾਂ ਵਿਰੁੱਧ ਜੋ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਤਹਿਤ ਸੀਆਈਏ ਕਪੂਰਥਲਾ ਅਤੇ ਡੀਐਸਪੀ ਭੁਲੱਥ ਵੱਲੋਂ ਇੱਕ ਗੈਂਗ ਦਾ ਪਰਦਾਫਾਸ਼ ਕੀਤਾ ਗਿਆ ਹੈ, ਜਿਹਦੇ ਵਿੱਚ ਇੱਕ ਲੜਕੇ ਨੂੰ ਅਸੀਂ ਅਰੈਸਟ ਕੀਤਾ ਹੈਗਾ, ਕਰਨਵੀਰ ਜਿਹਦਾ ਨਾਮ ਹੈਗਾ, ਉਹ ਚੋਹਲਾ ਸਾਹਿਬ ਤੋਂ ਹੈਗਾ, ਤਰਨਤਾਰਨ ਡਿਸਟ੍ਰਿਕਟ ਦਾ ਹੈਗਾ। ਇਹਨਾਂ ਨੇ ਇੱਕ ਗੈਂਗ ਬਣਾਇਆ ਸੀ, ਪੰਜ ਮੈਂਬਰੀ ਗੈਂਗ ਸੀਗਾ। ਉਹਦੇ ਵਿੱਚ ਇਹ ਪਿਸਤੌਲ ਦੀ ਨੋਕ 'ਤੇ ਜਿਹੜਾ ਹਾਈਵੇ ਤੋਂ ਗੱਡੀਆਂ ਖੋਹਦੇ ਸੀਗੇ, ਹਾਈਵੇ ਤੋਂ ਸਨੈਚਿੰਗ ਕਰਦੇ ਸੀਗੇ। ਇਹਦੇ ਵਿੱਚ ਇਹਨਾਂ ਨੇ ਜੋ ਹੁਣ ਇਹਦੀ ਮੁੱਢਲੀ ਪੁੱਛਗਿੱਛ ਅਸੀਂ ਕੀਤੀ ਹੈ, ਉਸ ਤੋਂ ਇਹਨੇ ਪੰਜ ਵਾਰਦਾਤਾਂ ਜਿਹੜੀਆਂ ਹੈਗੀਆਂ ਪਿਸਤੌਲ ਦੀ ਨੋਕ 'ਤੇ ਇਹਨਾਂ ਪੰਜਾਂ ਬੰਦਿਆਂ ਨੇ ਕੀਤੀਆਂ ਹੈਗੀਆਂ। ਇਹਨਾਂ ਨੇ ਪਹਿਲਾਂ ਇੱਕ ਸਵਿਫਟ ਕਾਰ ਜਿਹੜੀ ਸੀ, ਇਹ ਜਲੰਧਰ ਤੋਂ ਖੋਹੀ ਸੀਗੀ ਪਿਸਤੌਲ ਦੀ ਨੋਕ 'ਤੇ। ਉਸ ਤੋਂ ਬਾਅਦ ਉਹ ਪਿਸ ਜਿਹੜੀ ਸਵਿਫਟ ਕਾਰ ਹੈਗੀ ਆ, ਉਹਦੇ ਨਾਲ ਹੀ ਇਹਨਾਂ ਨੇ ਵਾਰਦਾਤ ਜਿਹੜੀ ਆਈ ਟਵੰਟੀ ਦੀ ਕੀਤੀ ਹੈਗੀ ਆ, ਉਹ ਸਾਡੇ ਸੁਭਾਨਪੁਰ ਕੀਤੀ ਸੀ, ਉੱਥੇ ਪਰਚਾ ਰਜਿਸਟਰ ਹੈਗਾ। ਜਲੰਧਰ ਕਰਤਾਰਪੁਰ 'ਚ ਵੀ ਆਲਰੇਡੀ ਪਰਚਾ ਰਜਿਸਟਰ ਹੈਗਾ। ਉਸ ਤੋਂ ਇਲਾਵਾ ਇਹਨਾਂ ਨੇ ਇੱਕ ਮੈਡੀਕਲ ਸਟੋਰ ਹੈਗਾ ਤਰਨਤਾਰਨ, ਉੱਥੋਂ ਪੈਸੇ ਦੀ ਖੋਹ ਕੀਤੀ ਸੀ ਪਿਸਤੌਲ ਦੀ ਨੋਕ 'ਤੇ। ਇਸ ਤੋਂ ਇਲਾਵਾ ਇਹਨਾਂ ਨੇ ਚਮਕੌਰ ਸਾਹਿਬ ਤੋਂ ਪਿਸਤੌਲ ਦੀ ਨੋਕ 'ਤੇ ਖੋਹ ਕੀਤੀ ਹੈ, ਫਿਰ ਜਗਰਾਉਂ ਤੋਂ ਪਿਸਤੌਲ ਦੀ ਨੋਕ 'ਤੇ ਖੋਹ ਕੀਤੀ ਹੈਗੀ ਹੈ। ਇਹ ਹੁਣ ਤੱਕ ਇਹ ਛੇ ਵਾਰਦਾਤਾਂ ਜਿਹੜੀਆਂ ਮੁੱਢਲੀ ਪੁੱਛਗਿੱਛ 'ਤੇ ਸਾਡੇ ਕੋਲ ਕਬੂਲਿਆ ਹੈਗਾ ਵੀ ਅਸੀਂ ਪਿਸਤੌਲ ਦੀ ਨੋਕ 'ਤੇ ਪੰਜਾਂ ਬੰਦਿਆਂ ਨੇ ਜਿਹੜੀ ਹੈ ਖੋਹ ਕੀਤੀਆਂ ਹੈਗੀਆਂ। ਔਰ ਇਹ ਬੰਦਾ ਆਪ ਜਿਹੜਾ ਹੈਗਾ, ਇਹ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਹੈਗਾ। ਇਹਦੇ ਖਿਲਾਫ ਪਹਿਲਾਂ ਵੀ ਤਿੰਨ ਮੁਕੱਦਮੇ ਰਜਿਸਟਰ ਹੈਗੇ ਆ ਔਰ ਦਸਵੇਂ ਮਹੀਨੇ ਇਹ ਜਿਹੜਾ ਕਿ ਜੇਲ੍ਹ ਤੋਂ ਬਾਹਰ ਆਇਆ ਸੀਗਾ। ਇਹਦੇ ਖਿਲਾਫ ਪਹਿਲਾਂ N D P S act ਔਰ ਜਿਹੜੇ ਸਨੈਚਿੰਗ ਦੇ ਪਰਚੇ ਦਰਜ ਹੈਗੇ ਆ। ਉਸ ਤੋਂ ਬਾਅਦ ਇਹਨਾਂ ਨੇ ਦ- ਇਹਨੇ ਨਵੰਬਰ ਦਸੰਬਰ ਦੇ ਵਿੱਚ ਆ ਕੇ ਆਪਣਾ ਇੱਕ ਗੈਂਗ ਤਿਆਰ ਕਰ ਲਿਆ ਔਰ ਗੈਂਗ ਦੇ ਵਿੱਚ ਪੰਜ ਬੰਦੇ, ਆਪਣੇ ਤੋਂ ਇਲਾਵਾ ਚਾਰ ਬੰਦੇ ਹੋਰ ਸ਼ਾਮਲ ਕੀਤੇ ਔਰ ਇਹ ਲਗਾਤਾਰ ਇੱਕ ਦੋ ਮਹੀਨੇ ਤੋਂ ਲਗਾਤਾਰ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਹੈਗਾ। ਇਹ ਸਾਡੀ ਸੀ ਏ ਇੰਸਪੈਕਟਰ ਅਤੇ ਡੀਐਸਪੀ ਪਲੱਸ ਦੀ ਟੀਮ ਨੇ ਇਹਦੇ ਵਿੱਚ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈਗਾ ਕਿ ਇਹ ਇਹ ਜਿਹੜਾ ਗੈਂਗ ਹੈਗਾ, ਇਹਨੂੰ ਬਸਟ ਕੀਤਾ ਹੈਗਾ। ਇਹਦੇ ਵਿੱਚ ਇੱਕ ਵਿਅਕਤੀ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ। ਇਹਦੇ ਕੋਲੋਂ ਇੱਕ ਸਵਿਫਟ ਕਾਰ ਜਿਹੜੀ ਖੋਹ ਕੀਤੀ ਹੋਈ ਹੈ, ਇੱਕ ਪਿਸਟਲ ਜਿਹੜਾ ਅਸਲ ਹੈਗਾ ਔਰ ਇੱਕ ਖਿਡੌਣਾ ਪਿਸਟਲ ਹੈਗਾ, ਇੱਕ ਮੋਬਾਈਲ ਫੋਨ ਜਿਹੜਾ ਸਨੈਚ ਕੀਤਾ ਸੀਗਾ, ਉਹ ਅਸੀਂ ਹੁਣ ਤੱਕ ਬਰਾਮਦ ਕੀਤੇ ਆ। ਬਾਕੀ ਜਿਹੜੇ ਹੋਰ ਹੈਗੇ ਆ ਲੜਕੇ ਦੇ ਨਾਲ ਹੈ, ਉਹਨਾਂ 'ਤੇ ਅਸੀਂ ਫੋਕਸ ਕੀਤਾ ਹੈ। ਵੱਖ ਵੱਖ ਟੀਮਾਂ ਅਸੀਂ ਬਣਾਈਆਂ ਹੋਈਆਂ ਅਤੇ ਉਹਨਾਂ 'ਤੇ ਰੇਡ ਜਿਹੜੇ ਹੈਗੇ ਉਹ ਅਸੀਂ ਕਰ ਰਹੇ ਹਾਂ। Thank you.
Sir, ਇਹ ਨਸ਼ੇ ਦੇ ਆਦੀ ਸੀ?
ਹਾਂ, ਨਸ਼ਾ ਵੀ ਕਰਦੇ ਹੈਗੇ।
ਸਰ, ਇਹਨੇ ਜਿਹੜਾ ਗੈਂਗ ਬਣਾਇਆ, ਇਹ ਖੁਦ ਕ੍ਰਿਮੀਨਲ ਬੈਕਗ੍ਰਾਉਂਡ ਦਾ ਬੰਦਾ ਹੈ। ਜਿਹੜੇ ਬਾਕੀ ਬੰਦੇ ਆ, ਉਹ ਵੀ ਕ੍ਰਿਮੀਨਲ ਬੈਕਗ੍ਰਾਉਂਡ ਹੈ?
ਉਹਨਾਂ ਦਾ ਅਸੀਂ ਚੈੱਕ ਕਰ ਰਹੇ ਹੈਗੇ ਹਾਂ। ਉਹਨਾਂ ਦੇ ਨਾਮ ਸਾਡੇ ਕੋਲ ਆ ਗਏ ਹੈਗੇ, ਰੇਡ ਅਸੀਂ ਕਰ ਰਹੇ ਹਾਂ। ਉਹਨਾਂ 'ਤੇ ਵੀ ਸਾਡੀ ਸਰਵੇਲੈਂਸ ਹੈਗੀ ਆ। ਉਹ ਵੀ ਜਦੋਂ ਹੁਣ ਅਰੈਸਟ ਅਸੀਂ ਕਰ ਲਾਂਗੇ, ਫਿਰ ਤੁਹਾਡੇ ਨੋਟਿਸ 'ਚ ਲਿਆਵਾਂਗੇ ਸਾਰਾ ਨਾਮ ਵੀ ਉਹਨਾਂ ਦਾ ਔਰ ਉਹਨਾਂ ਦੇ ਖਿਲਾਫ ਜਿਹੜੇ ਮੁਕੱਦਮੇ ਆ।
ਇਹ ਇਹ ਇਹਦੇ ਵਿੱਚ ਕੋਈ ਇਹ ਵੀ ਇਨਵੈਸਟੀਗੇਸ਼ਨ ਚ ਆਇਆ ਕਿ ਇਹਨਾਂ ਦੀ ਮੁਲਾਕਾਤ ਗੈਂਗ ਦੇ ਬੰਦਿਆਂ ਨਾਲ ਕਿੱਦਾਂ ਹੋਈ ਹੈ, ਕੀ ਕੋਈ ਜੇਲ੍ਹ ਦੇ ਜੇਲ੍ਹ ਦੇ ਵਿੱਚ ਵੀ
ਇਹ ਜੇਲ੍ਹ ਦੇ ਵਿੱਚ ਵੀ ਇਕੱਠੇ ਹੋਏ ਹੈਗੇ ਆ, ਹਾਂ, ਔਰ ਬਾਹਰ ਵੀ ਜਿਹੜੇ ਤਰਨ ਤਾਰਨ ਪੱਟੀ ਦੇ ਰਹਿਣ ਵਾਲੇ ਹੈਗੇ ਆ, ਉੱਥੇ ਇਹਨਾਂ ਦੇ ਆਪਸ ਵਿੱਚ ਜਿਹੜੇ ਉਹ ਯਾਰੀ ਦੋਸਤੀ ਹੈਗੀ ਆ, ਤਾਂ ਕਰਕੇ।
ਹੂੰ ਸੰਪਰਕ ਰਿਹਾ।
ਕਿਸੇ ਵੱਡੇ ਗੈਂਗ ਨਾਲ ਇਹਨਾਂ ਦਾ ਕੋਈ ਕਨੈਕਸ਼ਨ ਸਾਹਮਣੇ ਤਾਂ ਨਹੀਂ ਆਇਆ?
ਉਹ ਕਰ ਰਹੇ ਆ ਇਨਵੈਸਟੀਗੇਟ ਇਹ ਚੀਜ਼ ਨੂੰ ਅਸੀਂ।
ਫਿਲਹਾਲ ਆਪਣਾ ਹੀ
ਹਾਂਜੀ।
ਇਹ ਸਰ, ਇਹ ਲੁੱਟ ਖੋਹ ਕਰਦੇ ਸੀ ਜਾਂ ਨਸ਼ੇ ਦਾ ਵੀ ਕੋਈ ਵਪਾਰ ਕਰਦੇ ਸੀ, ਨਸ਼ਾ ਵੀ ਸਪਲਾਈ ਕਰਦੇ ਸੀ?
ਸੈਂਪਲ ਰੇਟ।
ਇਹ ਲੁੱਟ ਖੋਹ ਹੁਣ ਤੱਕ ਜਿਹੜੀ ਮੁੱਢਲੀ ਤਫਤੀਸ਼ ਆਈ ਹੈਗੀ ਆ, ਉਹਦੇ ਵਿੱਚ ਇਹ ਆ ਪਿਸਤੌਲ ਦੀ ਨੋਕ 'ਤੇ ਹਾਈਵੇ 'ਤੇ ਵਾਰਦਾਤਾਂ ਕਰਦੇ ਸੀ ਇਹ। ਅਤੇ ਇਹਨਾਂ ਕੋਲ ਇੱਕ ਖਿਡੌਣਾ ਪਿਸਤੌਲ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਇੱਕ ਅਸਲ ਪਿਸਤੌਲ ਹੈਗਾ। ਸਾਡੇ ਵੀ ਇਹਨਾਂ ਨੇ ਵਾਰਦਾਤ ਕੀਤੀ ਸੀ ਪੰਦਰਾਂ ਤਰੀਕ ਨੂੰ। ਇਹਨਾਂ ਨੇ ਆਈ ਟਵੰਟੀ ਗੱਡੀ ਖੋਹ ਹੋਈ ਸੀ ਸੁਭਾਨਪੁਰ ਤੋਂ, ਤੁਹਾਨੂੰ ਯਾਦ ਹੋਏਗਾ।
ਹੂੰ
ਉਹਦੇ ਤਹਿਤ ਹੀ ਅਸੀਂ ਇਹਨਾਂ ਦਾ ਪਿੱਛਾ ਕਰ ਰਹੇ ਸੀਗੇ। ਸਾਡੀ ਟੀਮਾਂ ਕਾਫੀ ਦੇਰ ਤੋਂ ਲੱਗੀਆਂ ਹੋਈਆਂ ਸੀਗੀਆਂ ਔਰ ਇਹਨਾਂ ਨੂੰ ਇਹ ਸਫਲਤਾ ਕੱਲ੍ਹ ਮਿਲੀ ਹੈਗੀ ਹੈ ਔਰ ਕੱਲ੍ਹ ਅਸੀਂ ਇਹਨੂੰ ਅਰੈਸਟ ਕੀਤਾ ਹੈ।
ਕੋਈ ਰਿਮਾਂਡ ਇਹਨਾਂ ਦਾ?
ਰਿਮਾਂਡ ਇਹਨਾਂ ਦਾ ਕਿੰਨੇ ਦਿਨ ਦਾ ਮਿਲਿਆ? ਦੋ ਦਿਨ ਦਾ,
ਹਾਂਜੀ ਸਰ।
ਦੋ ਦਿਨ ਦਾ ਰਿਮਾਂਡ।
ਜਿਹੜੀ ਆਈ ਟਵੰਟੀ ਇਹਨਾਂ ਨੇ ਖੋਈ ਸੀ, ਉਸੇ ਤੇ ਸਾਰੀਆਂ ਵਾਰਦਾਤਾਂ ਕੀਤੀਆਂ ਉਸ ਤੋਂ ਬਾਅਦ?
ਪਹਿਲਾਂ ਜਿਹੜੀ ਸਵਿਫਟ ਖੋਹੀ ਸੀ, ਸਵਿਫਟ 'ਤੇ ਕਰ ਰਹੇ ਸੀਗੇ।
ਹੂੰ
ਉਸ ਤੋਂ ਬਾਅਦ ਸਵਿਫਟ ਜਿਹੜੀ ਹੈਗੀ ਉਹ ਸਾਡੇ ਨੈੱਟ 'ਚ ਆ ਗਈ ਹੈ।
ਹੂੰ
ਉਸ ਤੋਂ ਬਾਅਦ ਜਿਹੜੀ ਆਈ ਟਵੰਟੀ ਇਹਨਾਂ ਨੇ ਖੋਹੀ ਹੈ, ਉੱਤੇ ਕਰ ਰਹੇ ਨੇ।
ਸਰ, ਕਦੋਂ ਦਾ ਕਰ ਰਹੇ ਕੰਮ ਇਹ?
ਇਹ ਦਸੰਬਰ ਇਕੱਤੀ ਤੋਂ ਇਹਨਾਂ ਦੇ ਖਿਲਾਫ ਪਰਚਾ ਜਿਹੜਾ ਇਹ ਕਰਤਾਰਪੁਰ 'ਚ ਹੋਇਆ ਸੀ, ਜਦੋਂ ਇਹਨਾਂ ਨੇ ਸਵਿਫਟ ਕਾਰ ਖੋਹੀ ਸੀ। ਉਸ ਤੋਂ ਬਾਅਦ ਲਗਾਤਾਰ ਵਾਰਦਾਤਾਂ, ਪਹਿਲੇ ਮਹੀਨੇ 'ਚ ਛੇ ਲਗਾਤਾਰ ਵਾਰਦਾਤਾਂ ਕੀਤੀਆਂ ਇਹਨਾਂ ਨੇ ਪਿਸਤੌਲ ਦੇ ਨਾਲ।
ਹੂੰ।
ਸਰ, ਜ਼ਿਆਦਾਤਰ ਜੀ ਇਹ ਜੈਨ ਜਿਹੜੇ ਆ ਜੇਲ੍ਹ ਦੇ ਵਿੱਚ ਹੀ ਮਿਲਦੇ ਆ, ਜਿਹੜੇ ਅਪਰਾਧੀ ਕਿਸਮ ਦੇ ਲੋਕ ਆ, ਅਤੇ ਜੇਲ੍ਹ ਦੇ ਵਿੱਚੋਂ ਹੀ ਫਿਰ ਜੈਨ ਬਣ ਕੇ ਬਾਹਰ ਆਉਂਦਾ। ਕਿਸੇ ਵੱਡੇ ਨੈਟਵਰਕ ਜੈ ਨਾਲ ਹੈ ਕੋਈ ਤਾਲੁਕਾਤ ਜੇਲ੍ਹ ਦੇ ਅੰਦਰ?
ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਇਸ ਚੀਜ਼ ਨੂੰ ਵੀ ਇਹਦੇ ਕਿਸੇ ਹੋਰ ਜਿਹੜੇ ਗੈਂਗਸਟਰ ਆ, ਉਹਨਾਂ ਨਾਲ ਤਾਂ ਨਹੀਂ ਇਹਨਾਂ ਦੀ ਕੋਈ ਸਾਂਝ। Thank you so much.